ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਉਣੰਜਵਾਂ ਦਿਨ, ਪਝੱਤਰ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ Dumalla sahib ਸਜਾ ਕੇ ਦਿਖਾਣਾ ਹੈ। colorful dumalla sahib ਹੋਏਗਾ, ਜਿਹਦੇ ਵਿੱਚ ਅਸੀਂ ਤੁਹਾਨੂੰ ਪੱਟੀਆਂ ਵਾਲਾ Dumalla sahib ਸਜਾ ਕੇ ਦਿਖਾਣਾ ਹੈ ਸਟੈਪ ਬਾਏ ਸਟੈਪ। ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਹਰ ਇੱਕ ਚੀਜ਼ ਨੂੰ ਤੁਹਾਨੂੰ ਬੜੀ ਬਾਰੀਕੀ ਨਾਲ ਸਮਝਾਇਆ ਜਾਵੇਗਾ ਕਿ ਕਿਵੇਂ ਤੁਸੀਂ ਬੁੰਗਾ ਸਾਹਿਬ ਸਜਾਣਾ ਹੈ ਇਸ Dumalla sahib ਲਈ। ਤੇ ਸਭ ਤੋਂ ਪਹਿਲਾਂ ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ ਜਾਂ ਸਾਡੇ ਚੈਨਲ ਤੇ ਵੀਡੀਓ ਦੇਖਦੇ ਨੇ ਬਟ ਉਹਨਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਪਝੱਤਰ ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਣੀ ਹੈ ਅਸੀਂ ਤੇ ਤੁਹਾਨੂੰ ਵੀ ਨਾਲ ਨਾਲ ਸਿਖਾਣੀ ਹੈ। ਹੁਣ ਗੱਲ ਕਰਦੇ ਹਾਂ Dumalla sahib ਦੀ। ਛੇ ਮੀਟਰ ਦਾ ਆਪਣਾ ਇਹ ਔਰੇਂਜ ਕਲਰ ਦਾ ਸੰਤਰੀ ਰੰਗ ਦਾ Dumalla sahib ਆ ਤੇ ਨੀਲੇ ਰੰਗ ਦਾ ਜਿਹੜਾ ਉਹ ਬੁੰਗਾ ਸਾਹਿਬ ਸਜਾਵਾਂਗੇ, ਉਹ ਸਾਢੇ ਤਿੰਨ ਮੀਟਰ ਦਾ ਆ। ਦੇਖੋ, Dumalla sahib ਨੂੰ ਥੋੜ੍ਹਾ ਜਿਹਾ ਗਿੱਲਾ ਕੀਤਾ ਆ ਸੀ, ਕਿਉਂਕਿ ਇਹ ਕੱਪੜਾ ਹੈਗਾ ਰੂਬੀਆ ਵੈਲ ਕੈਮੀਕਲ ਕੱਪੜਾ ਆ। ਇਹਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਤਹਿ ਮਾਰ ਲੈਣੀ ਹੈ ਗਿੱਲਾ ਕਰਕੇ ਤੇ ਇਸ ਤਰੀਕੇ ਨਾਲ ਪੂਣੀ ਜੀ ਕਰ ਲੈਣੀ ਹੈ, ਜਿਹੜਾ ਕਿ ਸਜਾਉਣ ਦੇ ਵਿੱਚ ਆਸਾਨ ਰਵੇ, ਤਾਂ ਜੋ ਪਹਿਲਾਂ ਹੀ ਥੋੜ੍ਹਾ ਜਿਹਾ ਇਕੱਠਾ ਹੋ ਜਾਵੇ ਕੱਪੜਾ, ਕਿਉਂਕਿ ਇਹ ਕੱਪੜਾ ਥੋੜ੍ਹਾ ਜਿਹਾ ਭਾਰਾ ਹੁੰਦਾ ਹੈ। ਵੈਸੇ Dumalla sahib ਲਈ ਐਫ ਚੁਹੱਤਰ ਕੱਪੜਾ ਸਜਾਇਆ ਜਾਂਦਾ ਆ ਜਾਂ ਫੁੱਲ ਵੈਲ ਸਜਾਇਆ ਜਾਂਦਾ ਹੈ। ਮੈਨੂੰ ਆਦਤ ਹੈ ਭਾਰਾ ਕੱਪੜਾ ਸਜਾਉਣ ਲਈ, ਇਸ ਲਈ ਮੈਂ ਰੂਬੀਆ ਵੈਲ ਕੈਮੀਕਲ ਸਜਾ ਰਿਹਾ ਹਾਂ। ਤੁਸੀਂ ਵੀ ਇਸੇ ਤਰੀਕੇ ਨਾਲ ਦੋਨਾਂ ਨੂੰ ਥੋੜ੍ਹਾ ਥੋੜ੍ਹਾ ਜਿਹਾ ਗਿੱਲਾ ਕਰ ਲੈਣਾ ਹੈ। ਜੇ ਕੱਪੜਾ ਹਲਕਾ ਹੈ ਤਾਂ ਹੋਰ ਜ਼ਿਆਦਾ ਘੱਟ ਗਿੱਲਾ ਕਰਿਓ। ਤੇ ਜਿਹੜਾ ਬੁੰਗਾ ਸਾਹਿਬ ਆ, ਇਹਨੂੰ ਜ਼ਿਆਦਾ ਗਿੱਲਾ ਨਹੀਂ ਕਰਨਾ, ਥੋੜ੍ਹਾ ਛਿੱਟਾ ਮਾਰਨਾ ਕਿ ਥੋੜ੍ਹਾ ਜਿਹਾ ਆਪਣੀ ਜਗ੍ਹਾ 'ਤੇ ਬੈਠ ਜਾਵੇ ਕੱਪੜਾ, ਕਿਉਂਕਿ ਇਹ ਬਹੁਤ ਭਾਰਾ ਕੱਪੜਾ ਹੈ। ਇਹਨੂੰ ਵੀ ਅਸੀਂ ਇਸੇ ਤਰੀਕੇ ਨਾਲ ਇਕੱਠਾ ਕਰ ਲੈਣਾ ਹੈ, ਜਿਵੇਂ ਤੁਹਾਨੂੰ ਦਿਖਾ ਰਿਹਾ ਮੈਂ ਤਹਿ ਮਾਰ ਕੇ, ਤਾਂ ਜੋ ਬੁੰਗਾ ਸਾਹਿਬ ਸਜਾਉਣ ਦੇ ਵਿੱਚ ਸਾਨੂੰ ਆਸਾਨੀ ਹੋਵੇ। ਤੇ ਇਸ ਵੀਡੀਓ 'ਚ ਤੁਹਾਨੂੰ ਅਸੀਂ ਹਰ ਇੱਕ ਚੀਜ਼ ਬਹੁਤ ਹੀ ਬਾਰੀਕੀ ਤੇ ਸਟੈਪ ਬਾਏ ਸਟੈਪ ਦੱਸਾਂਗੇ ਕਿ ਤੁਸੀਂ ਵੀ ਕਿਸ ਤਰੀਕੇ ਨਾਲ ਵੀਡੀਓ ਦੇਖ ਕੇ ਦਸਤਾਰ ਸਜਾ ਸਕਦੇ ਹੋ। ਹੁਣ ਤੁਹਾਨੂੰ ਅਸੀਂ ਬੁੰਗਾ ਸਾਹਿਬ ਸਜਾ ਕੇ ਦਿਖਾਣਾ ਹੈ। ਤੁਸੀਂ ਦੇਖ ਸਕਦੇ ਹੋ ਆਪਣਾ ਸੰਪੂਰਨ Dumalla sahib ਹੈ, ਇਹ ਦੋਨੋਂ ਹੀ ਸੰਪੂਰਨ ਨੇ, ਬੁੰਗਾ ਸਾਹਿਬ ਤੇ Dumalla sahib. ਦੋਨੋਂ ਪੱਲੇ ਇਸ ਤਰ੍ਹਾਂ ਤੁਸੀਂ ਫੋਲਡ ਕਰ ਲੈਣੇ ਨੇ। ਫੋਲਡ ਕਰਕੇ ਜਿੰਨੇ ਤੁਹਾਡੇ ਕੇਸ ਨੇ ਉਸ ਤੋਂ ਥੋੜ੍ਹਾ ਲੰਬਾ ਪੱਲਾ ਲੈਣਾ ਹੈ ਤੁਸੀਂ, ਉਹਨੂੰ ਸਿਰ ਦੇ ਉੱਪਰੋਂ ਘੁਮਾ ਕੇ ਅੱਗੇ ਤੱਕ ਲੈ ਕੇ ਆਉਣਾ ਹੈ। ਕੇਸਾਂ ਨੂੰ ਖੋਲ੍ਹ ਲੈਣਾ ਹੈ, ਨਾਲ ਕੰਘਾ ਸਾਹਿਬ ਨੂੰ ਵੀ ਰੱਖਣਾ, ਇਸ ਗੱਲ ਦਾ ਧਿਆਨ ਰੱਖਿਓ। ਕੱਪੜਾ ਉਨਾ ਨੀਵਾਂ ਕਰਨਾ, ਗਿੱਠ ਕੁ ਇੰਚ ਐਕਸਟਰਾ ਥੱਲੇ ਨੂੰ ਖੋਲ੍ਹ ਲਿਓ ਕੇਸਾਂ ਨਾਲੋਂ, ਜਿਹੜਾ ਕਿ ਕੇਸ ਜਿਹੜੇ ਨੇ ਆਪਣੇ ਚੰਗੀ ਤਰ੍ਹਾਂ ਲਪੇਟ ਹੋ ਜਾਣ ਵਿੱਚ, ਤੇ ਲਪੇਟ ਕੇ ਇਸ ਤਰੀਕੇ ਨਾਲ ਘੁਮਾ ਕੇ ਰੱਖ ਲੈਣਾ। ਐਦਾਂ ਤੁਹਾਡੇ ਕੇਸ ਨੇ ਜਿਹੜੇ ਚੰਗੀ ਤਰ੍ਹਾਂ ਵਿੱਚ ਪਕੜ ਬਣਾ ਲੈਣਗੇ। ਫਿਰ ਐਨ ਸੈਂਟਰ ਦੇ ਵਿੱਚ ਥੋੜ੍ਹਾ ਜਿਹਾ ਪਿੱਛੇ ਨੂੰ ਬਣਾਉਣਾ ਬੁੰਗਾ ਸਾਹਿਬ ਇਸ Dumalla sahib ਲਈ। ਧਿਆਨ ਰੱਖਿਓ, ਜਿੱਦਾਂ ਮੈਂ ਤੁਹਾਨੂੰ ਕਿਹਾ ਸੀਗਾ, ਜਿਹੜੀਆਂ ਪਹਿਲੀਆਂ ਦੋ ਵੀਡੀਓ ਪਾਈਆਂ ਸੀ ਉਹ 'ਚ ਮੈਂ ਬੁੰਗਾ ਸਾਹਿਬ ਕੁਛ ਹੋਰ ਤਰੀਕੇ ਨਾਲ ਸਜਾਇਆ ਸੀਗਾ, ਇਹਦੇ ਵਿੱਚ ਕੁਛ ਹੋਰ ਤਰੀਕੇ ਨਾਲ ਸਜਾਇਆ। ਤੇ ਨਾਲ ਹੀ ਤੁਸੀਂ ਕੰਘਾ ਸਾਹਿਬ ਨੂੰ ਰੱਖ ਦੇਣਾ ਹੈ ਇਸ ਤਰੀਕੇ ਨਾਲ। ਜੂੜੇ ਨੂੰ ਕਰਨ ਤੋਂ ਬਾਅਦ ਚੋਂ ਉੱਪਰੋਂ ਜੀ ਕੱਪੜੇ ਨੂੰ ਐਦਾਂ ਇਕੱਠਾ ਕਰ ਲਿਓ। ਇਕੱਠਾ ਕਰਕੇ ਤੁਸੀਂ ਦੇਖ ਲੈਣਾ ਹੈ ਕਿ ਜਿਹੜੇ ਪੱਲੇ ਤੁਹਾਨੂੰ ਸਹੀ ਲੱਗਦੇ ਆ ਉਹਨਾਂ ਨੂੰ ਫੜ ਕੇ ਇਸ ਬੁੰਗਾ ਸਾਹਿਬ ਨੂੰ ਘੁਮਾਉਣਾ ਸ਼ੁਰੂ ਕਰ ਦੇਣਾ। ਪਹਿਲਾਂ ਅਸੀਂ ਜੂੜੇ ਨੂੰ ਚੰਗੀ ਤਰ੍ਹਾਂ ਢੱਕਣਾ ਹੈ ਉੱਪਰੋਂ ਜੀ ਇਸ ਜਗ੍ਹਾ ਤੋਂ। ਦੇਖੋ ਜਿੱਦਾਂ ਮੈਂ ਤੁਹਾਨੂੰ ਕਰਕੇ ਦਿਖਾ ਰਿਹਾ, ਇਹਨਾਂ ਚੀਜ਼ਾਂ ਨੂੰ ਤੁਸੀਂ ਵੀ ਧਿਆਨ ਦੇ ਵਿੱਚ ਰੱਖਣਾ ਹੈ। ਫਿਰ ਪਹਿਲ ਉੱਪਰੋਂ ਜੀ ਜੂੜਾ ਸਾਹਿਬ ਨੂੰ ਫੜ ਕੇ ਤੁਸੀਂ ਇਸ ਤਰੀਕੇ ਨਾਲ ਪੱਲੇ ਨੂੰ ਘੁਮਾਉਣਾ ਸ਼ੁਰੂ ਕਰ ਦੇਣਾ ਹੈ। ਸਟੈਪ ਬਾਏ ਸਟੈਪ ਤੁਸੀਂ ਵੀ ਇਸ ਤਰੀਕੇ ਨਾਲ ਕਰਕੇ ਬੁੰਗਾ ਸਾਹਿਬ ਸਜਾਉਣਾ ਹੈ। ਇਹਨਾਂ ਤੁਹਾਡਾ ਬੁੰਗਾ ਸਾਹਿਬ ਜਿਹੜਾ ਟਾਈਟ ਵੀ ਰਹੇਗਾ ਤੇ ਤੁਹਾਡਾ Dumalla sahib ਜਿਹੜਾ ਹੋਊਗਾ ਉਹਦੀ ਪਕੜ ਜ਼ਿਆਦਾ ਮਜ਼ਬੂਤ ਹੋਏਗੀ ਸਿਰ ਤੇ।
ਤੇ ਇਸ ਤਰੀਕੇ ਨਾਲ ਬਾਕੀ ਬਚ ਰਹੇ ਕੱਪੜੇ ਨੂੰ ਤੁਸੀਂ ਲਪੇਟਣਾ ਸ਼ੁਰੂ ਕਰ ਦੇਣਾ ਹੈ ਜੂੜੇ ਦੇ ਦੁਆਲੇ। ਤੇ ਕੱਪੜੇ ਦੀ ਨਾਲ ਨਾਲ ਪੂਣੀ ਕਰਨੀ ਹੈ, ਨਾਲ ਨਾਲ ਇਕੱਠਾ ਕਰਨਾ ਹੈ, ਥੋੜ੍ਹਾ ਜਿਹਾ ਖਿੱਚ ਕੇ ਸਜਾਉਣਾ ਹੈ ਉੱਪਰ ਹੱਥ ਰੱਖ ਕੇ। ਇਹਨਾਂ ਜਿਹੜੀ ਪਕੜ ਆ ਹੋਰ ਮਜ਼ਬੂਤ ਹੁੰਦੀ ਰਹਿੰਦੀ ਹੈ, ਕਿਉਂਕਿ ਸਾਰਾ ਜ਼ੋਰ ਅਸੀਂ ਕੇਸਾਂ 'ਤੇ ਨਹੀਂ ਛੱਡ ਦੇਣਾ, ਹੱਥ ਰੱਖਣ ਨਾਲ ਇਹ ਹੁੰਦਾ ਥੋੜ੍ਹੀ ਜਿਹੀ ਸਪੋਰਟ ਮਿਲ ਜਾਂਦੀ ਹੈ ਜੂੜੇ ਨੂੰ ਤੇ ਜਿਹੜਾ ਕੱਪੜਾ ਆ ਉਹ ਆਸਾਨੀ ਨਾਲ ਘੁਮਾਉਣਾ ਸੌਖਾ ਹੋ ਜਾਂਦਾ ਹੈ। ਇਸ ਤਰੀਕੇ ਨਾਲ ਤੁਸੀਂ ਬਾਕੀ ਬਚ ਰਹੇ ਕੱਪੜੇ ਨੂੰ ਲਪੇਟ ਲੈਣਾ ਹੈ। ਐਨ ਜਿੰਨਾ ਕੁ ਸਿਰ ਤੁਹਾਡਾ ਚੌੜਾ ਆ ਉਨਾ ਕੁ ਚੌੜਾ ਤੁਹਾਡਾ ਬੁੰਗਾ ਸਾਹਿਬ ਹੋਣਾ ਚਾਹੀਦਾ ਆ, ਕਿਉਂਕਿ ਇਹ ਉੱਪਰੋਂ ਜੀ ਕੋਈ ਵੀ ਕਿਸੇ ਵੀ ਤਰੀਕੇ ਦੇ ਵਾਰ ਹੁੰਦੇ ਨਾ, ਜਦੋਂ ਆਪਾਂ ਗੱਤਕਾ ਖੇਡਦੇ ਹਾਂ ਤੇ ਉਹਨਾਂ ਨੂੰ ਰੋਕਦਾ ਹੁੰਦਾ, ਸਿਰ ਦੇ ਬਚਾਅ ਲਈ ਸਜਾਉਂਦੇ ਹੁੰਦੇ ਅਸੀਂ ਬੁੰਗਾ ਸਾਹਿਬ। ਇਸ ਲਈ ਟਾਈਟ ਹੋਣਾ ਚਾਹੀਦਾ ਹੈ ਤੇ ਉੱਪਰੋਂ ਜੀ ਥੋੜ੍ਹਾ ਉੱਚਾ ਹੋਣਾ ਚਾਹੀਦਾ ਕਿ ਜਦੋਂ ਸਿਰ 'ਤੇ ਵਾਰ ਹੋਵੇ ਕਿਸੇ ਵੀ ਪ੍ਰਕਾਰ ਦਾ ਤਾਂ ਉਹਨੂੰ ਸਹਿਣ ਕੀਤਾ ਜਾ ਸਕੇ। ਤੇ ਬਾਕੀ ਬਚਦੇ ਪੱਲੇ ਨੂੰ ਤੁਸੀਂ ਅੰਦਰ ਕਰ ਦੇਣਾ ਹੈ। ਬੁੰਗਾ ਸਾਹਿਬ ਤੁਹਾਡਾ ਗੋਲ ਹੋਣਾ ਚਾਹੀਦਾ ਹੈ, ਜ਼ਿਆਦਾ ਉੱਚਾ ਨਹੀਂ ਸਜਾਣਾ ਬੁੰਗਾ ਸਾਹਿਬ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਇਸ Dumalla sahib ਲਈ। ਦੇਖੋ ਚੰਗੀ ਤਰ੍ਹਾਂ ਸਹੀ ਕਰਨ ਤੋਂ ਬਾਅਦ 'ਚ ਤੁਸੀਂ ਥੋੜ੍ਹਾ ਦੱਬ ਲੈਣਾ, ਥੋੜ੍ਹਾ ਪਿੱਛੇ ਨੂੰ ਜਾ ਰਿਹਾ ਨਾ ਆਪਣਾ ਬੁੰਗਾ ਸਾਹਿਬ ਐਨ ਸੈਂਟਰ 'ਚ, ਇਸ ਤਰੀਕੇ ਨਾਲ ਤੁਸੀਂ ਵੀ ਸਜਾ ਲੈਣਾ ਹੈ। ਹੁਣ ਅਸੀਂ Dumalla sahib ਸਜਾ ਕੇ ਦਿਖਾਣਾ ਹੈ। ਉਸ ਤੋਂ ਪਹਿਲਾਂ ਤੁਸੀਂ ਆ ਜਿਹੜਾ ਅੱਸੀ ਸੈਂਟੀਮੀਟਰ ਦਾ ਪਟਕਾ ਹੈ ਉਹਨੂੰ ਇਸ ਤਰੀਕੇ ਨਾਲ ਸਜਾ ਲੈਣਾ ਹੈ। ਹੁਣ ਆਪਣਾ ਜਿਹੜਾ Dumalla sahib ਆ ਪ੍ਰੋਪਰ ਆ ਦਸ ਮੀਟਰ ਦਾ। ਸਟਾਰਟਿੰਗ 'ਚ ਤੁਹਾਨੂੰ ਮੈਂ ਦੱਸਿਆ ਸੀ ਨਾ ਛੇ ਮੀਟਰ ਦਾ ਆਪਣਾ Dumalla sahib, ਸਾਢੇ ਤਿੰਨ ਮੀਟਰ ਦਾ ਆਪਣਾ ਬੁੰਗਾ ਸਾਹਿਬ ਤੇ ਜਿਹੜਾ ਐਕਸਟਰਾ ਅੱਧਾ ਮੀਟਰ ਦਾ ਕੱਪੜਾ ਲਾ ਲਓ ਤੁਸੀਂ, ਇਹ ਹੈਗਾ ਤਾਂ ਇਹ ਅੱਸੀ ਸੈਂਟੀਮੀਟਰ ਦਾ, ਇੱਕ ਮੀਟਰ ਤੋਂ ਥੋੜ੍ਹਾ ਜਿਹਾ ਘੱਟ ਆ, ਬਟ ਘੁੰਮ ਘੁਮਾ ਕੇ ਇਹ ਦਸ ਮੀਟਰ ਬਣ ਜਾਂਦਾ ਹੁੰਦਾ ਹੈ, ਕਿਉਂਕਿ ਵਿੱਚ ਇਹਦੇ ਵਿੱਚ ਅਸੀਂ ਪੱਟੀਆਂ ਵੀ ਯੂਜ਼ ਕਰਨੀਆਂ ਹੈ, ਜਿਹਨੂੰ ਕਿ ਆਪਾਂ colorful dumalla sahib ਸਜਾਣਾ ਨਾ ਉਹਦੇ ਵਿੱਚ। ਤੇ ਇਸ ਤਰੀਕੇ ਨਾਲ ਤੁਸੀਂ ਪਿੱਛੇ ਇੱਕ ਗੱਠ ਮਾਰ ਕੇ ਇਸ ਪੱਲੇ ਨੂੰ ਲਾ ਲੈਣਾ ਆ। ਧਿਆਨ ਰੱਖਣਾ ਹੈ ਕਿ Dumalla sahib ਦੀ ਜਿਹੜੀ ਸ਼ੇਪ ਆ ਉਹ ਬਰਾਬਰ ਰਵੇ, ਇਸ ਲਈ ਬੁੰਗਾ ਸਾਹਿਬ ਨੂੰ ਉੱਪਰੋਂ ਪ੍ਰੋਪਰ ਗੋਲ ਕਰਨਾ ਆ ਕਿ ਜ਼ਿਆਦਾ ਕਿਤੋਂ ਬਾਹਰ ਨਾਲ ਨਜ਼ਰ ਆਵੇ। ਖੱਬੇ ਤੇ ਸੱਜੇ ਪਾਸੇ ਦੋਨਾਂ ਸਾਈਡਾਂ ਤੋਂ ਸਹੀ ਤਰੀਕੇ ਨਾਲ ਗੋਲ ਕਰ ਲੈਣਾ ਹੈ। ਇਸ ਤਰੀਕੇ ਨਾਲ ਤੁਸੀਂ ਕੱਪੜੇ ਨੂੰ ਅੰਦਰ ਕਰ ਦੇਣਾ ਬਾਅਦ ਦੇ ਵਿੱਚ। ਤੇ ਧਿਆਨ ਰੱਖਣਾ ਹੈ ਤੁਹਾਡਾ ਬੁੰਗਾ ਸਾਹਿਬ ਆ ਜਿਹੜਾ ਟਾਈਟ ਰਵੇ, ਆਪਣੀ ਜਗ੍ਹਾ ਤੇ ਪਕੜ ਬਣਾਈ ਰੱਖੇ, ਦੋਨਾਂ ਸਾਈਡਾਂ ਤੋਂ ਸ਼ੇਪ ਆ ਜਿਹੜੀ ਸਹੀ ਕਰ ਲੈਣੀ ਹੈ। ਹੁਣ ਤੁਸੀਂ ਸਿਲਾਈ ਦੀ ਮਦਦ ਨਾਲ ਕੇਸਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਲੈਣਾ ਹਰ ਇੱਕ ਹਿੱਸੇ ਤੋਂ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਿੰਕ ਨੂੰ ਵੀ ਸ਼ੇਅਰ ਕਰਿਆ ਕਰੋ। ਹੁਣ ਤੁਹਾਨੂੰ ਅਸੀਂ Dumalla sahib ਸਜਾ ਕੇ ਦਿਖਾਣਾ ਹੈ। ਦੇਖੋ sampuran_dumalla_sahib ਆਪਣਾ, ਦੋ ਕੰਨੀਆਂ ਨੂੰ ਆਪਸ 'ਚ ਜੋੜ ਕੇ ਇਸ ਤਰੀਕੇ ਨਾਲ ਦੋਹਰਾ ਕਰ ਲੈਣਾ ਤੁਸੀਂ। ਸਟਾਰਟਿੰਗ ਜਿਹੜੀ Dumalla sahib ਦੀ ਥੋੜ੍ਹੀ ਜਿਹੀ ਅੱਜ ਅਸੀਂ ਡਿਫਰੈਂਟ ਕਰਕੇ ਦਿਖਾਣੀ ਹੈ ਤੁਹਾਨੂੰ। ਦੇਖੋ ਪਹਿਲਾਂ ਤਾਂ ਇਸ ਤਰੀਕੇ ਨਾਲ ਇਕੱਠਾ ਕਰ ਲੈਣਾ, ਦੋਹਰਾ ਕਰ ਲੈਣਾ ਹੈ, ਜਿੰਨਾ ਕਿ ਆਪਾਂ ਪਹਿਲਾਂ ਹੀ ਸਿਰ ਨੂੰ ਢੱਕ ਦੇਣਾ ਹੈ ਦੋਹਰਾ ਕਰਕੇ। ਧਿਆਨ ਨਾਲ ਇਸ ਤਰੀਕੇ ਨਾਲ ਪਿੱਛੇ ਤੱਕ ਦੇਖੋ, ਜਿੱਥੇ ਤੱਕ ਤੁਹਾਡਾ ਬੁੰਗਾ ਸਾਹਿਬ ਆ ਨਾ ਉਹ ਤੋਂ ਲਗਭਗ ਥੋੜ੍ਹਾ ਨੀਵਾਂ ਹੋਣਾ ਚਾਹੀਦਾ ਪਿਛਲੇ ਹਿੱਸੇ ਤੋਂ ਤੁਹਾਡਾ Dumalla sahib. ਮੋਹਰਲੇ ਹਿੱਸੇ ਤੋਂ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਹੈ ਤੇ ਮੋਹਰਲੇ ਹਿੱਸੇ ਵਾਲਾ ਪੱਲਾ ਤੁਸੀਂ ਇਸ ਤਰੀਕੇ ਨਾਲ ਪਿੱਛੇ ਅੰਦਰ ਦੇ ਦੇਣਾ ਹੈ ਪਿਛਲੇ ਕੋਰਨਰ ਦੇ ਵਿੱਚ, ਤੇ ਪਿਛਲੇ ਕੋਰਨਰ ਨੂੰ ਇਸ ਤਰੀਕੇ ਨਾਲ ਮੋਹਰਲੇ ਪੱਲੇ ਦੇ ਅੰਦਰ ਕਰ ਦੇਣਾ ਆ। ਐਦਾਂ ਤੁਹਾਡਾ Dumalla sahib ਦੋਨਾਂ ਸਾਈਡਾਂ ਤੋਂ ਕੋਰਨਰਾਂ ਤੋਂ ਦੱਬਿਆ ਜਾਊਗਾ ਤੇ ਤੁਹਾਡਾ ਸਿਰ ਚੰਗੀ ਤਰ੍ਹਾਂ ਢਕਿਆ ਵੀ ਜਾਊਗਾ ਤੇ ਟਾਈਟ ਵੀ ਹੋ ਜਾਵੇਗਾ Dumalla sahib. ਇੱਕ ਵਾਰੀ ਇਹਨੂੰ ਸਿੱਧਾ ਗੋਲ ਘੁਮਾ ਲੈਣਾ ਹੈ। ਗੋਲ ਘੁਮਾਉਣ ਦਾ ਇਹ ਫਾਇਦਾ ਕਿ ਜਿਹੜਾ ਤੁਸੀਂ ਆ ਬੇਸ ਸਿਰ ਦੇ ਉੱਤੇ ਰੱਖਿਆ ਹੈ, ਜਿੰਨਾ ਤੁਸੀਂ ਸਿਰ ਨੂੰ ਢਕਿਆ, ਉਹ ਚੰਗੀ ਤਰ੍ਹਾਂ ਪਕੜ ਬਣਾ ਲੂਗਾ ਆਪਣੀ ਜਗ੍ਹਾ ਤੇ।
ਤੇ ਇਹ ਜਗ੍ਹਾ ਤੇ ਜਿਹੜਾ ਢਿੱਲਾ ਮੱਠਾ ਕੱਪੜਾ ਰਹਿ ਗਿਆ, ਤੁਸੀਂ ਇਸ ਤਰੀਕੇ ਨਾਲ ਉਹਨੂੰ ਅੰਦਰ ਕਰ ਦੇਣਾ ਹੈ। ਇਹਨਾਂ ਤੁਹਾਡਾ ਜਿਹੜਾ ਸਿਰ ਆ ਉਹ ਪਹਿਲਾਂ ਹੀ ਢਕਿਆ ਜਾਊਗਾ। ਤੇ ਹੁਣ ਤੁਸੀਂ ਕੀ ਮੇਰੇ ਵੀਰੋ ਕੀ ਕਰਨਾ ਹੈ, ਦੋਨੋਂ ਪੱਲੇ ਹੁਣ ਤੁਸੀਂ ਫਿਰ ਬਰਾਬਰ ਕਰਨੇ ਆ। ਫਿਰ ਨੀਚੇ ਵਾਲੇ ਪੱਲੇ ਨੂੰ ਉੱਪਰ ਬਰਾਬਰ ਕਰਕੇ ਪਿੱਛੋਂ ਜੀ ਖਿੱਚ ਕੇ ਲੜ ਨੂੰ ਲਾਣਾ ਹੈ ਤੇ ਪਿੱਛੋਂ ਜੀ ਆਪਣਾ ਵੀ ਬਣਾਉਂਦਾ ਹੋਇਆ ਲੜ ਆਉਣਾ ਉੱਪਰੋਂ ਜੀ, ਐਂ ਦੇਖੋ ਸੱਜੇ ਪਾਸਿਓਂ ਆਇਆ ਨਾ ਉੱਪਰੋਂ ਲੜ। ਇਸ ਤਰੀਕੇ ਨਾਲ ਪਹਿਲਾਂ ਤਾਂ ਤੁਸੀਂ ਇਹਨੂੰ ਖਿੱਚ ਕੇ ਇਹਦੇ ਵਿੱਚ ਵੱਟ ਪਾ ਲੈਣੇ ਨੇ। ਬੇਸ਼ੱਕ ਦੀ ਤੁਸੀਂ ਸਾਫ਼ ਵੀ ਰੱਖ ਸਕਦੇ ਹੋ ਇਸ ਲੜ ਨੂੰ। ਵੱਟ ਪਾਉਣ ਦਾ ਇਹ ਫਾਇਦਾ ਹੋ ਜਾਊਗਾ ਤੁਹਾਨੂੰ ਕਿ ਖਿੱਚ ਕੇ ਲੜ ਲਾ ਲਓਗੇ, ਖਿੱਚ ਕੇ ਲੜ ਜ਼ਿਆਦਾ ਵਧੀਆ ਲੱਗ ਜਾਊਗਾ। ਇੱਦਾਂ ਫਿਰ ਕਰਨ ਨੂੰ ਸਾਫ਼ ਵੀ ਲਾ ਸਕਦੇ ਹੋ, ਉਹਨੂੰ ਵੀ ਖਿੱਚ ਕੇ ਲਾ ਦੋਗੇ ਤਾਂ ਉਹ ਵੀ ਆਪਣੀ ਜਗ੍ਹਾ ਸਹੀ ਲੱਗੂਗਾ। ਤੇ ਇਹਨੂੰ ਚੰਗੀ ਤਰ੍ਹਾਂ ਖਿੱਚ ਕੇ ਕੰਨ ਦੇ ਉੱਪਰੋਂ ਜਿੰਨਾ ਕੰਨ ਆ ਉਨਾ ਕੰਨ ਨੂੰ ਢੱਕਦੇ ਹੋਏ ਨੀਚੇ ਤੱਕ ਖਿੱਚ ਕੇ ਲਾ ਦੇਣਾ ਹੈ ਤੇ ਦੇਖ ਲੈਣਾ ਹੈ ਲੜ ਢਿੱਲਾ ਨਾ ਹੋਵੇ। ਦੋਨਾਂ ਸਾਈਡਾਂ ਤੋਂ ਤੁਹਾਡੇ ਕੰਨ ਆ ਜਿਹੜੇ ਬਰਾਬਰ ਢਕੇ ਹੋਣੇ ਚਾਹੀਦੇ ਨੇ ਤੇ ਪੂਰੇ ਢਕੇ ਹੋਣੇ ਚਾਹੀਦੇ ਨੇ। ਕਦੀ ਵੀ Dumalla sahib ਸਜਾਉਣ ਵੇਲੇ ਕੰਨਾਂ ਨੂੰ ਅੱਧਾ ਨਾ ਢਕਿਓ, ਕਿਉਂਕਿ ਉਹਦੇ ਨਾਲ ਕੰਨਾਂ 'ਤੇ ਖਿੱਚ ਪਊਗੀ ਤੇ ਕੰਨ ਛਿੱਲੇ ਵੀ ਜਾ ਸਕਦੇ ਆ ਤੁਹਾਡੇ। ਜਿਨ੍ਹਾਂ ਨੂੰ ਆਦਤ ਹੈ ਇਸ ਚੀਜ਼ ਦੀ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਨ੍ਹਾਂ ਨੇ ਪਹਿਲੀ ਪਹਿਲੀ ਵਾਰ Dumalla sahib ਸਜਾਉਣਾ ਆ ਉਹਨਾਂ ਨੂੰ ਹਮੇਸ਼ਾ ਪੂਰੇ ਕੰਨ ਢੱਕਣੇ ਚਾਹੀਦੇ ਨੇ। ਤੇ ਕਿਸੇ ਵੀ ਤਰੀਕੇ ਦੀ ਦਸਤਾਰ ਸਜਾਓ ਜਾਂ ਗੋਲ ਕੇਸਕੀ ਸਜਾਓ, ਹਮੇਸ਼ਾ ਕੰਨ ਪੂਰੇ ਢਕਿਆ ਕਰੋ ਮੇਰੇ ਵੀਰੋ। ਤੇ ਸੈਂਟਰ ਦੇ ਵਿੱਚ ਵੀ ਬਣਾਉਂਦੇ ਹੋਏ ਤੇ ਉੱਪਰੋਂ ਵੀ ਚੰਗੀ ਤਰ੍ਹਾਂ ਦੇਖ ਲੈਣਾ ਕਿ Dumalla sahib ਦਾ ਜਿਹੜਾ ਸਿਰ ਵਾਲਾ ਹਿੱਸਾ ਆ, ਜਿੱਥੇ bunga sahib ਆ ਨਾ, ਉੱਥੋਂ ਵੀ ਬਰਾਬਰ ਦਿਖਦਾ ਹੋਵੇ। ਆ ਵੀ ਬਣਦੀ ਵੀ ਨਾ ਉੱਪਰ, ਐਦਾਂ ਹੀ ਪ੍ਰੋਪਰ ਵੀ ਬਣੇ ਦੋਨਾਂ ਸਾਈਡਾਂ ਤੋਂ। ਤੇ ਪਿੱਛੋਂ ਜੀ ਇਸ ਪੱਲੇ ਨੂੰ ਇਸ ਤਰੀਕੇ ਨਾਲ ਫੋਲਡ ਕਰ ਦੇਣਾ ਹੈ, ਖਿੱਚ ਕੇ ਲਗਾਉਣਾ ਹੈ ਸਾਰੇ ਲੜਾਂ ਨੂੰ ਤਾਂ ਜੋ ਢਿੱਲੇ ਨਾ ਹੋਣ। ਦੋਨੋਂ ਪੱਲੇ ਉੱਪਰ ਫੋਲਡ ਕਰਕੇ ਨੀਚੇ ਵਾਲਾ ਪੱਲਾ ਵੀ ਉੱਪਰ ਨੂੰ ਚੱਕ ਦੇਣਾ ਹੈ ਤੁਸੀਂ। ਇਹਦਾ ਅਸੀਂ ਪਹਿਲਾ ਲੜ ਬਣਾਉਣਾ ਆ। ਦੇਖੋ ਇਹਦੇ ਵਿੱਚ ਹੁਣ ਜਿਹੜੇ ਅਸੀਂ ਲੜ ਬਣਾਉਣੇ ਨੇ, ਇਹਦੇ ਵਿੱਚ ਅਸੀਂ ਲੜ ਸਾਫ਼-ਸਾਫ਼ ਰੱਖਣੇ ਨੇ ਚੰਗੀ ਤਰ੍ਹਾਂ। ਤੁਸੀਂ ਅੱਖਾਂ ਦੇ ਕੋਲੋਂ ਜਿੱਥੋਂ ਭਰਵੱਟੇ ਸ਼ੁਰੂ ਹੁੰਦੇ ਆ ਨਾ, ਉੱਥੋਂ ਜੀ ਲੜ ਨੂੰ ਖਿੱਚ ਕੇ ਸਾਫ਼ ਕਰਨਾ ਹੈ ਪਿੱਛੇ ਤੱਕ। ਪਿੱਛੇ ਤੱਕ ਸਾਫ਼ ਕਰਕੇ ਇੱਕ ਵਾਰੀ ਅੰਦਰ ਫੋਲਡ ਕਰ ਦੇਣਾ ਹੈ। ਇਹਦੇ ਨਾਲ ਲੜ ਤੁਹਾਡਾ ਜਿਹੜਾ ਆ ਉਹ ਬਰਾਬਰ ਮੋਟਾ ਵੀ ਹੋ ਜਾਵੇਗਾ ਤੇ ਰੱਖਣ ਲਾਇਕ ਹੋ ਜਾਏਗਾ ਜੀ, ਜਿਹੜਾ ਟਾਈਟ ਵੀ ਰਵੇ ਤੇ ਜਿਹੜੇ ਵਿੱਚ ਵੱਟ ਵੀ ਨਾ ਪੈਣ। ਚੰਗੀ ਤਰ੍ਹਾਂ ਖਿੱਚ ਕੇ ਉੱਪਰੋਂ ਜੀ ਘੁਮਾ ਕੇ ਰੱਖਣਾ ਹੈ ਲੜ ਨੂੰ ਤੇ ਦੋਨਾਂ ਸਾਈਡਾਂ ਤੋਂ ਬਰਾਬਰ ਆਉਣਾ ਚਾਹੀਦਾ ਲੜ। ਜਿੱਦਾਂ ਨਾ ਸੱਜੇ ਪਾਸਿਓਂ ਆ ਉੱਦਾਂ ਹੀ ਖੱਬੇ ਪਾਸੇ ਨੂੰ ਉੱਪਰ ਜਾਣਾ ਚਾਹੀਦਾ ਲੜ। ਦੋਨਾਂ ਸਾਈਡਾਂ ਤੋਂ ਇੱਕੋ ਪੋਜੀਸ਼ਨ 'ਤੇ ਹੋਣਾ ਚਾਹੀਦਾ ਲੜ ਤੁਹਾਡਾ। ਇਸ ਪੱਲੇ ਨੂੰ ਤੁਸੀਂ ਕੀ ਕਰਨਾ, ਘੁਮਾ ਕੇ ਰੱਖ ਲੈਣਾ ਹੈ। ਰੱਖ ਕੇ ਵੀ ਤੁਸੀਂ ਇੱਕ ਕਿਸੇ ਵੀ ਮੈਚਿੰਗ ਦਾ, ਵੈਸੇ ਤਾਂ ਬਲੂ ਰੋਇਲ ਬਲੂ ਕਲਰ ਲੈ ਚੂਜ਼ ਕੀਤਾ ਸੀ ਇਸ ਲਈ ਮੈਂ, ਤੇ ਤੁਸੀਂ ਦੇਖ ਲੈਣਾ ਜਿੰਨਾ ਕੁ ਤੁਹਾਨੂੰ ਚੌੜਾ ਵਧੀਆ ਲੱਗੇ ਉਨਾ ਕੁ ਰੱਖ ਕੇ ਤੁਸੀਂ ਇਹਨੂੰ ਪਿੱਛੇ ਗੱਠਾਂ ਮਾਰ ਦੇਣੀ ਹੈ। ਗੱਠ ਇੱਕੋ ਹੀ ਮਾਰਨੀ ਹੈ, ਗੱਠਾਂ ਨਹੀਂ ਮਾਰਨੀਆਂ, ਗੱਠ ਇੱਕੋ ਹੀ ਮਾਰਨੀ ਹੈ ਕਿ ਜਿਹੜੀ ਬਾਅਦ ਦੇ ਵਿੱਚ ਤੁਹਾਡੇ ਸਿਰ 'ਤੇ ਨਾ ਚੁਭੇ। ਬੰਨਣ ਨੂੰ ਤੁਸੀਂ ਹੋਰ ਕਲਰ ਵੀ ਵਿੱਚ ਐਡ ਕਰ ਸਕਦੇ ਆ, ਇਹ ਤੁਹਾਡੀ ਮਰਜ਼ੀ ਆ। ਮੈਂ ਇੱਕੋ ਹੀ ਕਲਰ ਐਡ ਕੀਤਾ ਜਿਹੜਾ ਮੈਨੂੰ ਵਧੀਆ ਲੱਗਿਆ, ਰੋਇਲ ਬਲੂ ਕਲਰ। ਇਹਦੇ ਵਿੱਚ ਤੁਸੀਂ ਪਿੱਛੇ ਇੱਕ ਗੱਠ ਮਾਰ ਲੈਣੀ ਹੈ ਸਹੀ ਤਰੀਕੇ ਨਾਲ ਰੱਖਣ ਤੋਂ ਬਾਅਦ ਚੋਂ, ਤੇ ਬਾਕੀ ਬਚਦੇ ਪੱਲੇ ਨੂੰ ਤੁਸੀਂ ਅੰਦਰ ਕਰ ਦੇਣਾ ਹੈ, ਕਿਉਂਕਿ ਜੇ ਦੋ ਗੱਠਾਂ ਮਾਰੀਆਂ ਸੀ ਉਹ ਤੁਹਾਡੇ ਸਿਰ ਦੇ ਵਿੱਚ ਚੁੱਭਣੀਆਂ ਸ਼ੁਰੂ ਹੋ ਜਾਣੀਆਂ ਬਾਅਦ ਦੇ ਵਿੱਚ ਜਦੋਂ ਅਸੀਂ Dumalla sahib ਸਜਾ ਲਿਆ। ਤੇ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਸਿੱਧਾ ਲਾਣਾ ਹੈ ਇਸ ਪੱਲੇ ਨੂੰ, ਖਿੱਚ ਕੇ ਲਾਣਾ ਹੈ ਤੇ ਚੰਗੀ ਤਰ੍ਹਾਂ ਅੰਦਰ ਕਰਨਾ ਹੈ ਦੋਨਾਂ ਸਾਈਡਾਂ ਤੋਂ। ਇਸ ਲਈ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਸਾਰੀ ਵੀਡੀਓ 'ਚ ਮੈਂ ਤੁਹਾਨੂੰ ਡੀਪ ਚੀਜ਼ਾਂ ਦੱਸਣੀਆਂ ਨੇ, ਇਸ ਲਈ ਵੀਡੀਓ ਨੂੰ ਸਾਰੀ ਨੂੰ ਦੇਖਿਓ, ਸਟੈਪ ਬਾਏ ਸਟੈਪ ਤੁਹਾਨੂੰ ਸਾਰੀਆਂ ਚੀਜ਼ਾਂ ਸਮਝਾਵਾਂਗੇ।
ਸਿਲਾਈ ਦੀ ਹੈਲਪ ਨਾਲ ਜੇ ਤੁਹਾਨੂੰ ਕਿਤੇ ਕਮੀ ਪੇਸ਼ੀ ਲੱਗਦੀ ਹੈ ਕਿ ਲੜ ਥੋੜ੍ਹਾ ਨੀਵਾਂ ਆ ਗਿਆ ਜ਼ਿਆਦਾ, ਤਾਂ ਇਸ ਤਰੀਕੇ ਨਾਲ ਸੈਂਟਰ 'ਤੇ ਕਰ ਦੇਣਾ ਇਹਨਾਂ ਨੂੰ ਕਿ ਦੋਨਾਂ ਸਾਈਡਾਂ ਤੋਂ ਬਰਾਬਰ ਨਿਕਲਦਾ ਹੋਵੇ ਲੜ ਅਤੇ ਦੋਨਾਂ ਸਾਈਡਾਂ 'ਤੇ ਹੀ ਖਤਮ ਵੀ ਇੱਕੋ ਜਿਹਾ ਹੋਵੇ। ਓਕੇ ਜੀ, ਜਿੱਦਾਂ ਸੱਜੇ ਪਾਸਿਓਂ ਜਿਹੜੀ ਜਗ੍ਹਾ ਤੋਂ ਨਿਕਲ ਰਿਹਾ, ਖੱਬੇ ਪਾਸੇ ਉਸੇ ਜਗ੍ਹਾ 'ਤੇ ਖਤਮ ਵੀ ਹੋਣਾ ਚਾਹੀਦਾ ਲੜ ਤੁਹਾਡਾ। ਪ੍ਰੋਪਰ ਗੋਲਾਈ ਬਣਨੀ ਚਾਹੀਦੀ ਹੈ ਦੋਨਾਂ ਸਾਈਡਾਂ 'ਤੇ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਆ। ਖਿੱਚ ਕੇ ਲੜ ਨੂੰ ਲਗਾਉਣਾ ਆ। ਅਤੇ ਦੇਖਿਓ ਕਈ ਵਾਰ ਇੱਦਾਂ ਹੁੰਦਾ ਕਿ ਇੱਕ ਦੂਜੇ ਦੀ ਦਸਤਾਰ ਦਾ ਨਾ ਰੰਗ ਚੜ੍ਹ ਜਾਂਦਾ ਹੁੰਦਾ, ਇਸ ਲਈ ਇੱਕੋ ਦਸਤਾਰ ਨੂੰ ਗਿੱਲਾ ਕਰਿਓ, ਦੂਜੀ ਨੂੰ ਗਿੱਲਾ ਨਾ ਕਰਿਓ। ਜਿੱਦਾਂ ਨਵਾਂ ਕੱਪੜਾ ਹੋਵੇ ਨਾ, ਉਹਨੂੰ ਗਿੱਲਾ ਕਰਕੇ ਨਾ ਬੰਨਿਓ, ਪੁਰਾਣਾ ਹੀ ਕੱਪੜਾ ਬੰਨਿਓ, ਕਿਉਂਕਿ ਇਹਦੇ ਨਾਲ ਨਾ ਕਲਰ ਚੜ੍ਹ ਜਾਂਦਾ ਕਈ ਵਾਰ ਇੱਧਰ ਉੱਧਰ। ਫਿਰ ਦੇਖੋ ਅਸੀਂ ਪਿੱਛੋਂ ਜੀ ਪੱਲੇ ਨੂੰ ਫੋਲਡ ਕਰਕੇ ਇਸ ਤਰੀਕੇ ਨਾਲ ਖੋਲ੍ਹ ਲਿਆ ਹੋਇਆ। ਖੋਲ੍ਹ ਕੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ ਅੰਦਰ ਨੂੰ ਫੋਲਡ ਕਰਨਾ ਹੈ। ਇਹਨੂੰ ਵੀ ਅਸੀਂ ਸਾਫ਼ ਹੀ ਲਗਾਉਣਾ ਆ ਅਤੇ ਇਹਨਾਂ ਦੇ ਵਿੱਚ ਗੈਪ ਲਗਭਗ ਤੁਸੀਂ ਬਰਾਬਰ ਰੱਖਣਾ ਹੈ, ਪ੍ਰੋਪਰ ਰੱਖਣਾ ਹੈ। ਜਿੱਥੋਂ ਦੀ ਕੰਨ ਸ਼ੁਰੂ ਹੁੰਦੇ ਆ, ਠੀਕ ਹੈ, ਕੰਨਾਂ ਦੇ ਉੱਪਰ ਵੀ ਬਣਾਉਣੀ ਆ ਆਪਾਂ ਹਮੇਸ਼ਾ ਦੋਨਾਂ ਸਾਈਡਾਂ 'ਤੇ। ਓਕੇ ਜੀ, ਅਤੇ ਗੋਲ ਹੋਣ ਲੜ ਤੁਹਾਡੇ ਦੋਨਾਂ ਸਾਈਡਾਂ ਤੋਂ ਬਰਾਬਰ ਹੋਣ, Dumalla sahib ਦੋਨਾਂ ਸਾਈਡਾਂ ਤੋਂ ਸ਼ੇਪ ਦੇ ਵਿੱਚ ਬਰਾਬਰ ਹੋਵੇ। ਪਿੱਛੇ ਤੱਕ ਲੜ ਨੂੰ ਲੈ ਕੇ ਜਾਣਾ ਹੈ, ਦੇਖ ਲੈਣਾ ਕਿਤੋਂ ਵੀ ਜ਼ਿਆਦਾ ਬਾਹਰ ਨਾ ਆਵੇ, ਦੋਨਾਂ ਸਾਈਡਾਂ ਤੋਂ ਪ੍ਰੋਪਰ ਸ਼ੇਪ ਬਣੀ ਹੋਣੀ ਚਾਹੀਦੀ Dumalla sahib ਦੀ। ਇਸ ਪੇਚ ਨੂੰ ਵੀ ਤੁਸੀਂ ਖਿੱਚ ਕੇ ਲਾ ਦੇਣਾ ਹੈ। ਧਿਆਨ ਰੱਖਣਾ ਹੈ, ਹੁਣ ਅਸੀਂ ਇਹਨੂੰ ਇੱਕ ਵਾਰੀ ਹੋਰ ਘੁਮਾ ਕੇ ਰੱਖ ਲੈਣਾ ਹੈ, ਕਿਉਂਕਿ ਅਸੀਂ ਇਹਦੇ ਉੱਤੋਂ ਫਿਰ ਇੱਕ ਪੱਟੀ ਲਾਣੀ ਹੈ ਨੀਲੇ ਰੰਗ ਦੀ, ਰੋਇਲ ਬਲੂ ਕਲਰ ਹੈ ਇਹ। ਅਤੇ ਇਹਨੂੰ ਲਾਉਣ ਲਈ ਤੁਸੀਂ ਦੇਖ ਲੈਣਾ ਪ੍ਰੋਪਰ ਗੈਪ ਦੇ ਵਿੱਚ ਲਗਾਉਣਾ ਹੈ, ਜਿੰਨਾ ਗੈਪ ਤੁਸੀਂ ਪਹਿਲਾਂ ਛੱਡਿਆ ਸੀਗਾ ਸਿੱਧਾ ਲਾਉਣਾ ਹੈ ਇਹਨੂੰ। ਪਿੱਛੇ ਤੱਕ ਦੇਖੋ ਬਰਾਬਰ ਕਰ ਦੇਣਾ ਇਸ ਜਗ੍ਹਾ 'ਤੇ, ਅਤੇ ਪਿੱਛੇ ਇਹਦੇ ਵਿੱਚ ਵੀ ਇੱਕ ਗੱਠ ਮਾਰ ਲੈਣੀ ਹੈ। ਕਈ ਤੁਸੀਂ ਕੰਮ ਇੱਕ ਇਹ ਵੀ ਕਰ ਸਕਦੇ ਹੋ, ਜੇ ਤੁਸੀਂ ਵੱਡਾ ਕੱਪੜਾ ਲੈਣਾ ਤਾਂ ਵੱਡਾ ਵੀ ਕਰ ਸਕਦੇ ਹੋ, ਜਿਹੜਾ ਕਿ ਤੁਸੀਂ ਇੱਕ ਵਾਰੀ ਉਹਨੂੰ ਘੁਮਾ ਲਿਆ, ਇੱਕ ਵਾਰੀ ਉਹਨੂੰ ਘੁਮਾ ਲਿਆ, ਜੇ ਤੁਸੀਂ ਗੱਠਾਂ ਨਹੀਂ ਮਾਰਨੀਆਂ ਪਿੱਛੇ। ਮੇਰੇ ਕੋਲ ਆਪਸ਼ਨ ਇਹੀ ਸੀਗੀ ਕਿਉਂਕਿ ਮੇਰੇ ਕੋਲ ਕੱਪੜਾ ਇੰਨੇ ਇੰਨੇ ਟੋਟਿਆਂ ਦੇ ਵਿੱਚ ਹੀ ਸੀਗਾ ਅਤੇ ਮੈਂ ਇਹਨੂੰ ਇਸ ਤਰੀਕੇ ਨਾਲ ਐਡਜਸਟ ਕਰਤਾ। ਪਿੱਛੇ ਇੱਕ ਗੱਠ ਮਾਰੋ, ਇੱਕ ਗੱਠ ਕਦੀ ਚੁੱਭਦੀ ਨਹੀਂ ਹੁੰਦੀ ਕਿਉਂਕਿ ਉਹ ਸਿੱਧੀ ਜਿਹੀ ਹੁੰਦੀ ਆ। ਦੋ ਗੱਠਾਂ ਇੱਕ ਜਗ੍ਹਾ 'ਤੇ ਵੱਜ ਜਾਂਦੀਆਂ, ਉਹ ਉਹ ਫਿਰ ਖੁੱਲ੍ਹਦੀਆਂ ਨਹੀਂ ਹੈਗੀਆਂ, ਉਹ ਜ਼ਿਆਦਾ ਚੁੱਭਦੀਆਂ ਹੁੰਦੀਆਂ ਸਿਰ 'ਤੇ। ਪਿੱਛੇ ਤੱਕ ਤੁਸੀਂ ਦੇਖ ਲਓ, ਅਸੀਂ ਦੋਨੋਂ ਸਾਈਡਾਂ ਤੋਂ ਪੱਲੇ ਨੂੰ ਸਹੀ ਕੀਤਾ ਆ। ਉੱਪਰਲੇ ਪਾਸੇ ਅਸੀਂ ਪੱਲੇ ਨੂੰ ਖੋਲ੍ਹ ਲਿਆ ਜਿਹੜਾ ਅਸੀਂ ਐਕਸਟਰਾ ਘੁਮਾਇਆ ਸੀਗਾ, ਅਤੇ ਫਿਰ ਪਿਛਲੇ ਹਿੱਸੇ ਤੋਂ ਇਸ ਪੱਲੇ ਨੂੰ ਵੀ ਤੁਸੀਂ ਖੋਲ੍ਹ ਲੈਣਾ। ਖੋਲ੍ਹ ਕੇ ਪਹਿਲਾਂ ਤਾਂ ਕੰਨੀਆਂ ਉੱਪਰ ਇਕੱਠੀਆਂ ਕੀਤੀਆਂ, ਕੰਨੀਆਂ ਉੱਪਰ ਇਕੱਠੀਆਂ ਕਰ ਲੈਣੀਆਂ, ਫਿਰ ਨੀਚੇ ਵਾਲੇ ਪੱਲਾ ਜਿਹੜਾ ਸਾਂਝਾ ਆ ਉਹਨੂੰ ਉੱਪਰ ਇਕੱਠਾ ਕਰਕੇ ਇਸ ਤਰੀਕੇ ਨਾਲ ਲੜ ਨੂੰ ਫੜ ਲੈਣਾ ਹੈ। ਫੜ ਕੇ ਪਿੱਛੋਂ ਜਿਹੜਾ ਨੀਲੇ ਰੰਗ ਦਾ ਕੱਪੜਾ ਉਹਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਹੈ। ਇਸ ਤਰੀਕੇ ਨਾਲ ਤੁਸੀਂ ਦੇਖ ਲਿਓ ਇਸ ਪੱਲੇ ਨੂੰ ਲਗਾਉਣਾ ਹੈ। ਇਹਦੇ ਵਿੱਚ ਵੀ ਤੁਸੀਂ ਹਮੇਸ਼ਾ ਨੀਚੇ ਨੂੰ ਪਤਲਾ ਜਿਹਾ ਹੀ ਕੱਪੜਾ ਫੜਨਾ ਹੈ, ਕਿਉਂਕਿ ਇਹਦੇ ਨਾਲ ਜਦੋਂ ਜੇ ਤੁਸੀਂ ਮੋਟਾ ਫੜ ਲਿਆ ਨਾ, ਮੋਟਾ ਕੱਪੜਾ ਫੜਿਆ ਤੇ ਉਹਦੇ ਨਾਲ ਤੁਹਾਡੇ ਜਿਹੜੇ ਲੜ ਆ ਉਹਨਾਂ ਦੇ ਵਿੱਚ ਵੱਟ ਪੈਣੇ ਸ਼ੁਰੂ ਹੋ ਜਾਣੇ ਆ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਾਉਣਾ ਆ। ਹਮੇਸ਼ਾ ਇੱਕ ਲੜ ਨੂੰ ਲਾਉਣ ਵੇਲੇ ਜਦੋਂ ਤੁਸੀਂ ਦੂਜੀ ਪੱਟੀ ਰੱਖਣੀ ਆ ਤਾਂ ਇੱਕ ਵਾਰੀ ਐਕਸਟਰਾ ਲੜ ਨੂੰ ਘੁਮਾ ਲਿਓ। ਘੁਮਾਉਣ ਦਾ ਫਾਇਦਾ ਇਹ ਹੋ ਜਾਊਗਾ, ਤੁਹਾਡਾ ਜਿਹੜਾ ਲੜ ਆ ਉਹ ਆਪਣੀ ਜਗ੍ਹਾ 'ਤੇ ਟਿਕਿਆ ਰਹੂਗਾ ਪਹਿਲੇ ਵਾਲਾ, ਅਤੇ ਤੁਹਾਨੂੰ ਪੱਟੀ ਜਿਹੜੀ ਲਾਣੀ ਆ ਨਾ ਇਹ ਲਗਾਉਣ 'ਚ ਆਸਾਨੀ ਹੋਏਗੀ। ਅਤੇ ਹੁਣ ਇਸ ਜਗ੍ਹਾ ਤੋਂ ਤੁਸੀਂ ਗੈਪ ਨੂੰ ਬਰਾਬਰ ਕਰਕੇ ਇਸ ਪੱਟੀ ਨੂੰ ਸਜਾ ਲੈਣਾ ਹੈ। ਪੱਟੀ ਤੁਸੀਂ ਓਨੇ ਕੁ ਗੈਪ 'ਤੇ ਹੀ ਸਜਾਣੀ ਹੈ ਜਿੰਨੇ ਬਾਕੀ ਪੇਚਾਂ ਦੇ ਗੈਪ ਆ ਤੁਹਾਡਾ, ਉਸ ਤਰੀਕੇ ਨਾਲ ਦੇਖ ਲੈਣਾ। ਜੇ ਜ਼ਿਆਦਾ ਗੈਪ ਆ ਤਾਂ ਖਿੱਚ ਕੇ ਲੜ ਨੂੰ ਥੱਲੇ ਕਰ ਲੈਣਾ ਆ। ਬਾਕੀ ਜੇ ਕੋਈ ਥੋੜ੍ਹੀ ਮੋਟੀ ਕਮੀ ਪੇਸ਼ੀ ਰਹਿ ਗਈ ਤਾਂ ਉਹ ਅਸੀਂ ਬਾਅਦ ਦੇ ਵਿੱਚ ਸਿਲਾਈ ਨਾਲ ਵੀ ਸਹੀ ਕਰ ਸਕਦੇ ਹਾਂ।
ਇਸ ਚੀਜ਼ ਨੂੰ ਤੁਸੀਂ ਬੜੀ ਬਾਰੀਕੀ ਨਾਲ ਕਰਨਾ ਹੈ, ਬੜਾ ਧਿਆਨ ਰੱਖਣਾ ਪੈਣਾ ਤੁਹਾਨੂੰ ਇਸ ਚੀਜ਼ ਨੂੰ ਕਰਨ ਲਈ, ਕਿਉਂਕਿ ਦੇਖਣ ਨੂੰ ਆਸਾਨ ਲੱਗਦੀਆਂ ਹੁੰਦੀਆਂ ਕਈ ਚੀਜ਼ਾਂ, ਕਰਨ ਵੇਲੇ ਤੁਹਾਨੂੰ ਔਖੀਆਂ ਲੱਗਣਗੀਆਂ। ਇਹ ਪਿੱਛੋਂ ਜੀ ਇੱਕ ਗੱਠ ਮਾਰ ਕੇ ਇਹਨੂੰ ਵੀ ਅੰਦਰ ਕਰ ਦੇਣਾ। ਦੇਖੋ ਜਿੱਦਾਂ ਜਿੱਦਾਂ ਅਸੀਂ Dumalla sahib ਸਜਾ ਰਹੇ ਹਾਂ, ਅਸੀਂ ਪਿੱਛੋਂ ਵੀ ਪੱਟੀ ਨੂੰ Dumalla sahib ਦੇ ਨੀਚੇ ਕਰੀ ਜਾ ਰਹੇ ਹਾਂ ਨਾ, ਇਹਦਾ ਫਾਇਦਾ ਹੁੰਦਾ ਹੈ ਪੱਟੀਆਂ ਦਾ, ਠੀਕ ਹੈ। ਜਦੋਂ ਆਪਾਂ Dumalla sahib ਇਸ ਤਰੀਕੇ ਨਾਲ ਸਜਾਉਂਦੇ ਹਾਂ ਨਾ, ਤਾਂ ਪੱਟੀਆਂ ਨਾਲ ਦੀ ਨਾਲ ਲੁੱਕਦੀਆਂ ਰਹਿੰਦੀਆਂ ਪਿੱਛੋਂ ਜੀ, ਠੀਕ ਆ। ਹੁਣ ਦੇਖੋ ਜਿਹੜਾ ਅਸੀਂ ਪੱਲਾ ਲਗਾਉਣਾ ਹੈ, ਇਹਦੇ ਵਿੱਚ ਇਹ ਪੱਟੀ ਨੇ ਲੁੱਕ ਜਾਣਾ ਆ। ਹੁਣ ਤੁਸੀਂ ਮੇਰੇ ਵੀਡੀਓ ਕੀ ਕਰਨਾ ਹੈ ਕਿ ਸੱਜੇ ਪਾਸਿਓਂ ਇਸ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ ਪਿੱਛੇ ਤੱਕ। ਦੇਖੋ ਕਿਉਂਕਿ ਇਹ ਐਕਸਟਰਾ ਰੱਖਿਆ ਸੀ ਪੱਲਾ ਅਸੀਂ, ਇਹਨੂੰ ਖੋਲ੍ਹ ਲਿਓ। ਖੋਲ੍ਹ ਕੇ ਪਿੱਛੋਂ ਜੀ ਇਸ ਲੜ ਨੂੰ ਲਾਣਾ ਆ। ਇਹਦੇ ਵਿੱਚ ਵੀ ਤੁਸੀਂ ਚੰਗੀ ਤਰ੍ਹਾਂ ਲੜ ਨੂੰ ਖੋਲ੍ਹਣ ਤੋਂ ਪਹਿਲਾਂ ਦੇਖ ਲੈਣਾ ਕਿ ਗੈਪ ਸਹੀ ਆ ਉੱਪਰੋਂ ਜੀ, Dumalla sahib ਦੀ ਸ਼ੇਪ ਸਹੀ ਆ, ਗੋਲਾਈ ਦੇ ਵਿੱਚ ਆ। ਤਾਂ ਇਸ ਜਗ੍ਹਾ ਤੋਂ ਸਿਲਾਈ ਫੇਰ ਕੇ ਜਿਹੜੇ ਲੜ ਆ ਨਾ ਤੁਹਾਡੇ ਉੱਪਰ ਨੀਚੇ ਜਾ ਰਹੇ ਇਸ ਜਗ੍ਹਾ ਤੋਂ, ਇਹਨਾਂ ਨੂੰ ਬਰਾਬਰ ਕਰ ਦੇਣਾ। ਇਸ ਜਗ੍ਹਾ ਤੋਂ ਸੱਜੇ ਪਾਸੇ ਵੀ ਬਰਾਬਰ ਕਰ ਦੇਣਾ, ਖੱਬੇ ਪਾਸਿਓਂ ਵੀ ਬਰਾਬਰ ਕਰ ਦੇਣਾ, ਕਿਉਂਕਿ ਜਦੋਂ ਅਸੀਂ ਰੱਖਦੇ ਹਾਂ ਉਦੋਂ ਤਾਂ ਸਹੀ ਹੁੰਦਾ, ਜਦੋਂ ਅਸੀਂ ਪਿੱਛੋਂ ਗੱਠ ਮਾਰਦੇ ਹਾਂ ਉਹਦੇ ਕਾਰਨ ਨਾ ਥੋੜ੍ਹਾ ਮੋਟਾ ਫਰਕ ਪੈ ਜਾਂਦਾ ਖਿੱਚਣ ਦੇ ਕਾਰਨ, ਉਹਨੂੰ ਤੁਸੀਂ ਸਿਲਾਈ ਨਾਲ ਹੁਣ ਸਹੀ ਕਰ ਲੈਣਾ ਹੈ। ਜ਼ਰੂਰੀ ਨਹੀਂ ਤੋਂ ਜਦੋਂ ਤੁਸੀਂ ਗੱਠ ਮਾਰਨ ਤੋਂ ਪਹਿਲਾਂ ਸਹੀ ਰੱਖ ਲਿਆ ਤਾਂ ਗੱਠ ਮਾਰਨ ਤੋਂ ਬਾਅਦ 'ਚ ਸਹੀ ਰਵੇ। ਤੇ ਮੇਰੇ ਵੀਰੋ, ਜਿਹੜਾ ਸਾਡਾ ਪਝੱਤਰ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਟਾਰਗੇਟ ਜਿਹੜਾ ਸ਼ੁਰੂ ਕੀਤਾ ਹੈ, ਇਹਦਾ ਅੱਧੇ ਤੋਂ ਜ਼ਿਆਦਾ ਟਾਰਗੇਟ ਸਾਡਾ ਕੰਪਲੀਟ ਹੋ ਚੁੱਕਾ ਹੋਇਆ ਤੇ ਤੁਸੀਂ ਮੈਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਆ। ਤੇ ਮੇਰੇ ਵੀਰੋ, ਦੁਬਾਰਾ ਅਸੀਂ Dumalla sahib 'ਤੇ ਆਉਂਦੇ ਹਾਂ ਤੇ ਇਹਦੇ ਵਿੱਚ ਵੀ ਤੁਸੀਂ ਦੇਖੋ ਇਸ ਪੱਲੇ ਨੂੰ ਤੁਸੀਂ ਲਾਣਾ ਹੈ। ਇਹਦੇ ਵਿੱਚ ਵੀ ਸਿੰਗਲ ਪੱਲਾ ਪਹਿਲਾਂ ਥੱਲੇ ਨੂੰ ਖੋਲ੍ਹਣਾ ਹੈ ਜਿਹੜਾ ਕਿ ਟਾਈਟ ਜਿਹਾ ਰਵੇ, ਫਿਰ ਉਹਨੂੰ ਸਾਫ਼ ਕਰਕੇ ਰੱਖਣਾ ਆ। ਇਸ ਲੜ ਦੇ ਵਿੱਚ ਵੀ ਕੋਈ ਵੱਟ ਨਾ ਪਵੇ, ਕਿਉਂਕਿ ਆਪਾਂ ਸਾਫ਼ Dumalla sahib ਸਜਾ ਰਹੇ ਹਾਂ ਇਸ ਜਗ੍ਹਾ ਤੋਂ। ਤੇ ਚੰਗੀ ਤਰ੍ਹਾਂ ਪਤਲੇ ਜਿਹੇ ਲੜ ਨੂੰ ਰੱਖ ਕੇ ਉਨੀ ਕੁ ਸਪੇਸ ਤੇ ਗੈਪ ਬਣਾ ਕੇ ਤੁਸੀਂ ਇਸ ਤਰੀਕੇ ਨਾਲ ਲੜ ਨੂੰ ਲਾ ਦੇਣਾ ਆ। ਇਹਦੇ ਨਾਲ ਜਿਹੜਾ Dumalla sahib ਆ, ਸਾਰਾ ਜਿਹੜਾ ਤੁਹਾਡਾ ਨੀਲੇ ਰੰਗ ਦਾ ਐਕਸਟਰਾ ਕੱਪੜਾ ਰਹਿ ਗਿਆ ਨਾ ਉੱਪਰ ਦਿਖਦਾ ਪਿਆ, ਉਹ ਤੁਹਾਡਾ ਚੰਗੀ ਤਰ੍ਹਾਂ ਲੁੱਕ ਜਾਣਾ ਹੈ ਦੋਨਾਂ ਸਾਈਡਾਂ ਤੋਂ। ਇਸ ਤਰੀਕੇ ਨਾਲ ਖਿੱਚ ਕੇ ਲਾਣਾ ਹੈ ਇਸ ਲੜ ਨੂੰ, ਇਸ ਜਗ੍ਹਾ ਤੋਂ ਪਿੱਛੇ ਤੱਕ ਸਹੀ ਕਰਨਾ ਹੈ। ਇਹਦੇ ਤੋਂ ਬਾਅਦ ਚੋਂ ਇਕੱਲਾ ਇੱਕ ਵਾਰੀ Dumalla sahib ਨੇ ਹੋਰ ਘੁੰਮਣਾ ਆ। ਦੇਖ ਲੈਣਾ Dumalla sahib ਦੋਨਾਂ ਸਾਈਡਾਂ ਤੋਂ ਬਰਾਬਰ ਗੋਲ ਹੋਵੇ, ਇਸ ਜਗ੍ਹਾ ਤੇ ਪ੍ਰੋਪਰ ਵੀ ਬਣਦੀ ਹੋਵੇ। ਜਿਹੜੇ ਆ ਮੋਹਰਲੇ ਲੜ ਦੇ ਵਿੱਚ ਤੁਹਾਡੇ ਥੋੜ੍ਹੇ ਮੋਟੇ ਵੱਟ ਜੇ ਦਿਖਦੇ ਆ ਨਾ, ਇਹਨੂੰ ਅਸੀਂ ਸਿਲਾਈ ਫੇਰ ਕੇ ਸਾਫ਼ ਕਰ ਦੇਣਾ ਆ। ਹੁਣ ਤੁਸੀਂ ਇਸ ਲੜ ਨੂੰ ਲਾਉਣ ਲਈ ਧਿਆਨ ਰੱਖਣਾ ਹੈ ਕਿ Dumalla sahib ਆਪਣਾ sampuran_dumalla_sahib ਆ। ਜਦੋਂ ਅਸੀਂ ਇਹਨੂੰ ਵਿੱਚ ਕਰਨਾ ਨਾ, ਥੋੜ੍ਹੀ ਤੁਹਾਨੂੰ ਦਿੱਕਤ ਆਊਗੀ ਤੇ ਕੱਪੜਾ ਵੀ ਭਾਰਾ ਆ, ਤੇ ਇਹਦੇ ਲਈ ਪਹਿਲਾਂ ਚੰਗੀ ਤਰ੍ਹਾਂ ਟਾਈਟ ਕਰਕੇ ਇਸ ਲੜ ਨੂੰ ਆਪਣੀ ਜਗ੍ਹਾ ਤੇ ਰੱਖ ਦਿਓ। ਘੁਮਾ ਕੇ ਇਸ ਪੱਲੇ ਨੂੰ ਦੇਖੋ ਆਪਾਂ ਕਿੱਥੋਂ ਦੀ ਲੈ ਕੇ ਆ ਰਹੇ ਨਾ, ਉੱਪਰੋਂ ਜੀ ਗੋਲਾਈ ਦੇ ਵਿੱਚ ਲੈ ਕੇ ਆ ਰਹੇ ਹਾਂ। ਜਿੱਦਾਂ ਅਸੀਂ ਸੱਜੇ ਪਾਸਿਓਂ ਲੈ ਕੇ ਆਏ ਹਾਂ, ਉੱਦਾਂ ਹੀ ਖਤਮ ਵੀ ਅਸੀਂ ਖੱਬੇ ਪਾਸੇ ਉਸੇ ਤਰੀਕੇ ਨਾਲ ਕਰਨਾ ਆ, ਕਿਉਂਕਿ ਦੋਨਾਂ ਸਾਈਡਾਂ ਤੋਂ ਸ਼ੇਪ ਤੁਹਾਡੀ ਬਰਾਬਰ ਰਹਿਣੀ ਚਾਹੀਦੀ ਹੈ ਤੇ ਲੜ ਵੀ ਦੋਨਾਂ ਸਾਈਡਾਂ ਤੋਂ ਬਰਾਬਰ ਹੀ ਨਿਕਲਣਾ ਤੇ ਦੂਜੇ ਪਾਸੇ ਖਤਮ ਵੀ ਇੱਕੋ ਜਗ੍ਹਾ ਤੇ ਹੋਣਾ ਚਾਹੀਦਾ ਹੈ। ਤੇ ਹੁਣ ਆਖਰੀ ਪੱਲੇ ਨੂੰ Dumalla sahib ਦੇ ਵਿੱਚ ਦੇਣ ਲਈ ਤੁਸੀਂ ਥੋੜ੍ਹਾ ਜਿਹਾ ਗਿੱਲਾ ਕਰ ਲੈਣਾ ਹੈ। ਗਿੱਲਾ ਕਰਨ ਦਾ ਇਹ ਫਾਇਦਾ ਹੋ ਜਾਊਗਾ, ਕੱਪੜਾ ਥੋੜ੍ਹਾ ਇਕੱਠਾ ਹੋ ਜਾਊਗਾ ਤੇ ਆਸਾਨੀ ਨਾਲ ਅੰਦਰ ਚੱਲ ਜਾਊਗਾ। ਸੱਜੇ ਪਾਸੇ ਤੁਸੀਂ ਦੇਖ ਲਓ, ਜਿੱਥੋਂ ਜੀ ਆਪਣੇ ਲੜ ਬਣ ਰਹੇ ਨਾ, ਜਿੱਥੋਂ ਲੜ ਉੱਪਰ ਨੂੰ ਜਾ ਰਹੇ ਨੇ, ਉੱਥੇ ਤੁਸੀਂ ਇਸ Dumalla sahib ਦੇ ਕੱਪੜੇ ਨੂੰ ਦੇਣਾ। ਲੜ ਤੁਹਾਡਾ ਜਿੱਡਾ ਮਰਜ਼ੀ ਵੱਡਾ ਹੋਵੇ, ਇਸ ਜਗ੍ਹਾ ਤੇ ਜਦੋਂ ਤੁਸੀਂ ਕੱਪੜਾ ਦਓਗੇ ਤਾਂ ਪਤਾ ਨਹੀਂ ਲੱਗੂਗਾ, ਠੀਕ ਹੈ, ਜ਼ਿਆਦਾ ਪਤਾ ਨਹੀਂ ਲੱਗੂਗਾ ਲੜ ਤੁਸੀਂ ਕਿੱਥੇ ਖਤਮ ਕੀਤਾ ਹੈ। ਨੋਰਮਲੀ ਜਦੋਂ ਪਿੱਛੋਂ ਵੀ ਦੇਖੋਗੇ ਤੇ ਫਰੰਟ ਤੋਂ ਵੀ ਦੇਖੋਗੇ।
ਜਦੋਂ ਕੋਈ ਸਾਈਡ ਤੋਂ ਧਿਆਨ ਨਾਲ ਦੇਖੂਗਾ ਫਿਰ ਪਤਾ ਲੱਗੂਗਾ ਕਿ ਹਾਂ ਲੜ ਇੱਥੇ ਦਿੱਤਾ ਹੈ। ਜਿੰਨਾ ਮਰਜ਼ੀ ਲੜ ਤੁਹਾਡਾ ਵੱਡਾ ਹੋਵੇ ਹਮੇਸ਼ਾ ਇੱਥੇ ਦਿਓ, ਬਾਕੀ ਬਚਦੇ ਪੱਲੇ ਨੂੰ ਘੁਮਾ ਦਿਓ ਅੰਦਰ ਤੱਕ। ਓਕੇ ਜੀ, ਤੇ ਹੁਣ ਸ਼ੇਪ ਆਪਣੀ ਬਰਾਬਰ ਹੈ, ਪਿੱਛੋਂ ਵੀ Dumalla sahib ਨੂੰ ਸਹੀ ਕਰਾਂਗੇ ਤੇ ਜਿਹੜੀ ਮੋਹਰਲੇ ਹਿੱਸੇ ਤੇ ਕੋਈ ਕਮੀ ਪੇਸ਼ੀ ਆ ਉਹਨੂੰ ਵੀ ਅਸੀਂ ਸਿਲਾਈ ਫੇਰ ਕੇ ਸਾਫ਼ ਕਰਾਂਗੇ। ਸ਼ੇਪ ਨੂੰ ਦੋਨਾਂ ਸਾਈਡਾਂ ਤੋਂ ਸਹੀ ਕਰ ਲੈਣਾ ਹੈ, ਪਿੱਛੋਂ ਜੀ ਸਾਰੇ ਪੇਚਾਂ ਨੂੰ ਸਾਫ਼ ਕਰਨਾ ਹੈ। ਤੇ ਤੁਸੀਂ ਦੇਖ ਸਕਦੇ ਹੋ ਸੱਜੇ ਪਾਸੇ ਵੀ ਆਪਣਾ Dumalla sahib ਪ੍ਰੋਪਰ ਵੇ ਦੇ ਵਿੱਚ ਆ, ਸਹੀ ਆ ਤੇ ਟਾਈਟ ਆ। ਉੱਪਰੋਂ ਜੀ ਬੁੰਗਾ ਸਾਹਿਬ ਵੀ ਅਸੀਂ ਜ਼ਿਆਦਾ ਵੱਡਾ ਨਹੀਂ ਸਜਾਇਆ ਕਿਉਂਕਿ ਆਪਾਂ ਗੋਲਾਈ ਦੇ ਵਿੱਚ ਬੁੰਗਾ ਸਾਹਿਬ ਨੂੰ ਸਜਾਇਆ। ਦੋਨਾਂ ਸਾਈਡਾਂ ਤੋਂ ਅੱਖਾਂ ਨੂੰ ਵੀ ਬਰਾਬਰ ਕਰ ਲੈਣਾ, ਦੇਖ ਲੈਣਾ ਦੋਨਾਂ ਸਾਈਡਾਂ ਤੋਂ ਲੜ ਜਿਹੜੇ ਆਪਣੇ ਟਾਈਟ ਨੇ। ਇਸ ਤਰੀਕੇ ਨਾਲ ਤੁਸੀਂ Dumalla sahib ਨੂੰ ਕੰਪਲੀਟ ਕਰਨਾ ਆ। ਤੇ ਬਾਕੀ ਮੇਰੇ ਵੀਰੋ, ਜੇ ਤੁਸੀਂ ਇੱਦਾਂ ਦੀਆਂ ਰੋਜ਼ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ, ਕਿਉਂਕਿ ਬਹੁਤ ਨਵੇਂ-ਨਵੇਂ ਸਟਾਈਲ ਦੀਆਂ ਵੀਡੀਓਜ਼ ਔਨ the ਵੇ ਆ। ਅਸੀਂ ਰੋਜ਼ ਨਵੇਂ ਸਟਾਈਲ ਲੈ ਕੇ ਆ ਰਹੇ ਹਾਂ ਪਿਛਲੇ ਅੜਤਾਲੀ ਦਿਨਾਂ ਤੋਂ, ਤੇ ਅੱਜ ਹੈਗਾ ਉਣੰਜਵਾਂ ਦਿਨ ਤੇ ਪੰਜਾਹਵੇਂ ਦਿਨ ਲਈ ਵੀ ਤੁਹਾਡੇ ਲਈ ਕੁਝ ਖਾਸ ਲੈ ਕੇ ਆਵਾਂਗੇ ਕੱਲ੍ਹ ਅਸੀਂ, ਇਸ ਲਈ ਜ਼ਰੂਰ ਦੇਖਿਓ ਕੱਲ੍ਹ ਵਾਲੀ ਵੀਡੀਓ ਵੀ। ਤੇ ਹੁਣ ਅਸੀਂ ਸਿਲਾਈ ਫੇਰ ਕੇ ਲੜਾਂ ਨੂੰ ਦੇਖੋ ਸਾਫ਼ ਕੀਤਾ ਹੈ, ਸਾਰੇ ਲੜਾਂ ਨੂੰ ਉੱਪਰਲੇ ਪਾਸਿਓਂ ਵੀ ਮੋਟਾ ਕੀਤਾ ਆ। ਜਿਹੜਾ ਇਹਨਾਂ ਦੇ ਵਿੱਚ ਗੈਪ ਆ, ਵੱਧ ਘੱਟ ਗੈਪ ਆ ਨਾ, ਇਹਨਾਂ ਨੂੰ ਵੀ ਅਸੀਂ ਸਹੀ ਕਰਨਾ ਆ। ਦੇਖੋ ਜੇ ਗੈਪ ਘਟਾਉਣ ਲਈ ਨਿਚਲੇ ਲੜ ਦੇ ਵਿੱਚ ਸਿਲਾਈ ਫੇਰੋ, ਉਹਦੇ ਨਾਲ ਥੋੜ੍ਹਾ ਗੈਪ ਘੱਟ ਜਾਊਗਾ। ਤੇ ਦੋਨਾਂ ਸਾਈਡਾਂ ਤੋਂ ਇਸੇ ਤਰੀਕੇ ਨਾਲ ਕਰਨਾ ਹੈ। ਗੋਲਾਈ ਤੁਹਾਡੀ ਪ੍ਰੋਪਰ ਬਣਨੀ ਚਾਹੀਦੀ ਹੈ ਸਾਰੇ ਹੀ ਲੜਾਂ ਦੇ ਵਿੱਚ। ਇਸ ਜਗ੍ਹਾ ਤੋਂ ਹੱਥ ਫੇਰ ਕੇ ਦੋਨਾਂ ਸਾਈਡਾਂ ਤੋਂ ਬਰਾਬਰ ਕਰ ਲੈਣਾ ਹੈ। ਜੇ ਗੈਪ ਜ਼ਿਆਦਾ ਵੱਧ ਜਾਵੇ ਤਾਂ ਖਿੱਚ ਕੇ ਉਹਨੂੰ ਘਟਾ ਲੈਣਾ ਹੈ। ਦੋਨਾਂ ਸਾਈਡਾਂ ਤੋਂ ਤੁਸੀਂ ਇਸ ਤਰੀਕੇ ਨਾਲ ਸਾਫ਼ ਕਰ ਲੈਣਾ Dumalla sahib ਨੂੰ। ਜੇ ਕਿਤੇ ਵੀ ਕੋਈ ਕਮੀ ਪੇਸ਼ੀ ਲੱਗਦੀ ਹੋਵੇ ਤਾਂ ਤੁਸੀਂ ਉਹਨੂੰ ਖੰਡਾ ਸਾਹਿਬ ਲਗਾਉਣ ਤੋਂ ਪਹਿਲਾਂ ਸਾਫ਼ ਕਰ ਲੈਣਾ ਹੈ। ਤੇ ਹੁਣ ਤੁਸੀਂ ਦੇਖੋ ਅਸੀਂ ਸਾਰੇ ਪੇਚਾਂ ਦੇ ਵਿਚਲਾ ਗੈਪ ਜਿਹੜਾ ਬਰਾਬਰ ਕਰ ਰਹੇ ਹਾਂ ਨਾ, ਜਿਹੜੇ ਲੜਾਂ 'ਚ ਵਾਟਰ ਲੱਗ ਰਿਹਾ ਤੁਹਾਨੂੰ ਥੋੜ੍ਹਾ ਜਿਹਾ, ਉਹਨੂੰ ਵੀ ਸਿਲਾਈ ਦੀ ਹੈਲਪ ਨਾਲ ਸਾਫ਼ ਕਰ ਰਹੇ ਪਿੱਛੇ ਤੱਕ। ਸਿਲਾਈ ਫੇਰ ਕੇ ਦੋਨਾਂ ਸਾਈਡਾਂ ਤੋਂ ਲੜ ਜਿਹੜੇ ਇੱਕੋ ਜਗ੍ਹਾ 'ਤੇ ਉਹ ਕੱਢ ਦੇਣੇ ਆ ਤੁਸੀਂ। ਤੇ ਇਸ ਤਰੀਕੇ ਨਾਲ ਤੁਸੀਂ ਵੀ Dumalla sahib ਸਜਾ ਸਕਦੇ ਹੋ। ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਹੈ ਤੁਸੀਂ colorful dumalla sahib ਸਜਾਉਣ ਲਈ। ਤੇ ਜੇ ਤੁਸੀਂ ਮਲਟੀਪਲ ਕਲਰ ਸਜਾਉਣਾ ਚਾਹੁੰਦੇ ਹੋ, ਇਹਦੇ ਲਈ ਤੁਸੀਂ ਹੋਰ ਪੱਟੀਆਂ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਜਿਵੇਂ ਜਾਂ ਕਹਿ ਲਓ ਯੈਲੋ ਕਲਰ ਯੂਜ਼ ਕਰ ਸਕਦੇ ਹੋ ਵਿੱਚ ਐਕਸਟਰਾ, ਜਾਂ ਜਿਹੜਾ ਕਲਰ ਤੁਹਾਨੂੰ ਸਹੀ ਲੱਗਦਾ ਉਸ ਕਲਰ ਨੂੰ ਯੂਜ਼ ਕਰ ਸਕਦੇ ਹੋ। ਤੇ ਇਸ ਜਗ੍ਹਾ ਤੋਂ ਵੀ Dumalla sahib ਨੂੰ ਸਾਫ਼ ਕਰਾਂਗੇ। ਜਿਹੜਾ ਇੱਥੇ ਆ ਵੱਟ ਪੈ ਰਿਹਾ ਨਾ ਛੋਟਾ ਜਿਹਾ ਖੱਬੇ ਪਾਸੇ ਆਪਣੇ, ਇੱਥੋਂ ਜੀ ਤੁਸੀਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਉੱਪਰ ਤੱਕ। ਪਹਿਲਾਂ ਇਸ ਲੜ ਨੂੰ ਸਾਫ਼ ਕਰਿਓ, ਫਿਰ ਆ ਜਿਹੜਾ ਨੀਚੇ ਲੜ 'ਤੇ ਵੱਟ ਪੈ ਰਿਹਾ ਇਹਨੂੰ ਖਿੱਚ ਕੇ ਪਹਿਲਾਂ ਖਿੱਚ ਲਿਓ ਥੱਲੇ, ਇਹਦੇ ਨਾਲ ਵੱਟ ਨਿਕਲ ਜਾਊਗਾ। ਫਿਰ ਜਦੋਂ ਤੁਸੀਂ ਇਹਨੂੰ ਖਿੱਚੋਗੇ ਜਿਹੜੇ ਆ ਵੱਟ ਪੈਣਗੇ ਇਹਨਾਂ ਨੂੰ ਸਿਲਾਈ ਫੇਰ ਕੇ ਸਾਫ਼ ਕਰ ਦੇਣਾ ਤੁਸੀਂ ਇਸ ਤਰੀਕੇ ਨਾਲ। ਇਹਦੇ ਨਾਲ ਤੁਹਾਡੇ ਵੱਟ ਵੀ ਨਿਕਲ ਜੂਗੇ ਤੇ ਲੜ ਵੀ ਆਪਣੀ ਜਗ੍ਹਾ 'ਤੇ ਆ ਜਾਵੇਗਾ ਬਰਾਬਰ। ਤੇ ਇਹ ਨਾਲ ਤੁਹਾਡੇ ਪੇਚਾਂ ਦਾ ਜਿਹੜਾ ਗੈਪ ਆ ਉਹ ਵੀ ਬਰਾਬਰ ਬਣ ਜਾਏਗਾ ਪਿੱਛੇ ਤੱਕ। ਕਿਸੇ ਵੀ ਲੜ 'ਚ ਕੋਈ ਵੀ ਰਿੰਕਲ ਨਾ ਰਵੇ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਪਿੱਛੇ ਤੱਕ ਸਾਰੇ ਲੜ ਤੁਸੀਂ ਸਾਫ਼ ਕਰਨੇ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੇ ਵੀਰੋ ਕਿ Dumalla sahib ਤੁਹਾਨੂੰ ਕਿਹੋ ਜਿਹਾ ਲੱਗਿਆ। ਜਿਹੜਾ ਅਸੀਂ ਇਹ ਚੈਲੰਜ ਸ਼ੁਰੂ ਕੀਤਾ, ਇਹਦੇ ਵਿੱਚ ਮੈਂ ਤੁਹਾਨੂੰ ਲਗਭਗ ਹਰ ਇੱਕ ਪੰਜਾਬੀ ਸੈਲੀਬ੍ਰਿਟੀ ਟਾਈਪ ਦਸਤਾਰ ਵੀ ਸਜਾ ਕੇ ਦਿਖਾ ਰਿਹਾ। ਦੋ ਦਿਨ ਬਾਅਦ 'ਚ ਮੈਂ ਤੁਹਾਨੂੰ ਕਿਸੇ ਵਰਗੀ ਦਸਤਾਰ ਸਜਾ ਕੇ ਦਿਖਾਉਣਾ, ਤਾਂ ਜੋ ਤੁਸੀਂ ਵੀ ਜਿਹੜੀ ਡਿਮਾਂਡ ਕਰਦੇ ਹੋ ਉਹਨਾਂ ਨੂੰ ਵੀ ਅਸੀਂ ਪੂਰਾ ਕਰਦੇ ਰਹੀਏ। ਤੇ ਦੂਜੇ ਸ਼ੀਸ਼ੇ ਨਾਲ ਤੁਸੀਂ ਪਿੱਛੋਂ ਵੀ Dumalla sahib ਨੂੰ ਸਹੀ ਕਰਨਾ ਹੈ ਮੇਰੇ ਵੀਰੋ। ਤੇ ਜੇ ਤੁਹਾਨੂੰ ਕਿਸੇ ਵੀ ਸਟਾਈਲ ਦੀ ਦਸਤਾਰ ਦੀ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਉਹ ਵੀ ਕਮੈਂਟ ਕਰ ਸਕਦੇ ਹੋ, ਉਸ ਚੀਜ਼ ਨੂੰ ਵੀ ਅਸੀਂ ਧਿਆਨ ਦੇ ਵਿੱਚ ਰੱਖਾਂਗੇ ਤੇ ਕੋਸ਼ਿਸ਼ ਕਰਾਂਗੇ ਅਗਲੀ ਵਾਰ ਤੁਹਾਡੇ ਡਿਮਾਂਡ ਅਕੋਰਡਿੰਗ turban tutorial ਲੈ ਕੇ ਆਵਾਂਗੇ।
ਇਸੇ ਤਰ੍ਹਾਂ ਸਾਡੀ ਸਪੋਰਟ ਕਰਦੇ ਰਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਕੋਈ ਕਮੀ ਪੇਸ਼ੀ ਆ ਤਾਂ ਉਹ ਵੀ ਦੱਸ ਦਿਆ ਕਰੋ, ਅੱਗੇ ਤੋਂ ਕੋਸ਼ਿਸ਼ ਕਰਾਂਗੇ ਉਹਨੂੰ ਦੂਰ ਕਰਨ ਦੀ। ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋ ਤੇ ਸਾਡੀ ਸਪੋਰਟ ਕਰਦੇ ਰਹੋ। ਹੁਣ ਤੁਹਾਨੂੰ ਅਸੀਂ ਖੰਡਾ ਸਾਹਿਬ ਲਗਾ ਕੇ ਦਿਖਾਣਾ ਆ। ਇਹਦੇ ਲਈ ਤੁਸੀਂ ਕੀ ਕਰਨਾ, ਸੈਂਟਰ 'ਚੋਂ ਐਨ ਪਹਿਲਾਂ ਇੱਕ ਵਾਰੀ ਉੱਪਰ ਲੈ ਜਾਣਾ, ਜਿੱਥੇ ਤੁਹਾਨੂੰ ਸਹੀ ਲੱਗੇ, ਜਿੱਥੇ ਤੁਹਾਨੂੰ ਲਾਣਾ ਪਹਿਲਾਂ ਇੱਕ ਵਾਰੀ ਰੱਖ ਕੇ ਦੇਖ ਲੈਣਾ ਕਿ ਕਿਹੜੀ ਜਗ੍ਹਾ ਤੇ ਸਹੀ ਲੱਗ ਰਿਹਾ। ਉਸ ਤੋਂ ਬਾਅਦ 'ਚ ਤੁਸੀਂ ਥੋੜ੍ਹਾ ਉੱਪਰ ਚੱਕ ਕੇ ਲਾਣਾ ਹੈ, ਕਿਉਂਕਿ ਆਪਾਂ ਜਦੋਂ ਸੂਈ ਨੂੰ ਅੰਦਰ ਕਰਨਾ ਨਾ, ਸੂਈ ਨੂੰ ਲਾਣਾ ਜਦੋਂ, ਉਹਦੇ ਨਾਲ ਖੰਡਾ ਸਾਹਿਬ ਥੋੜ੍ਹਾ ਨੀਚੇ ਆਊਗਾ, ਤੇ ਇਸ ਲਈ ਉਸੇ ਹਿਸਾਬ ਨਾਲ ਪਹਿਲਾਂ ਥੋੜ੍ਹਾ ਉੱਚਾ ਚੱਕ ਕੇ ਨੀਚੇ ਨੂੰ ਖਿੱਚ ਲਿਓ ਤੇ ਇਹਨਾਂ ਤੁਹਾਡਾ ਖੰਡਾ ਸਾਹਿਬ ਟਿਕ ਜਾਵੇਗਾ। ਹੁਣ ਤੁਸੀਂ Dumalla sahib ਦੀ ਲੁੱਕ ਦੇਖ ਕੇ ਜ਼ਰੂਰ ਦੱਸੋ ਕਿ ਤੁਹਾਨੂੰ Dumalla sahib ਕਿਹੋ ਜਿਹਾ ਲੱਗਿਆ। ਜੇ ਵਧੀਆ ਲੱਗਿਆ ਤੇ ਆਪਣੇ ਦੋਸਤਾਂ ਸੱਜਣਾ ਤੱਕ ਲਿੰਕ ਜ਼ਰੂਰ ਸ਼ੇਅਰ ਕਰਿਓ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੀ ਕੀ ਸੋਚ ਹੈ Dumalla sahib ਬਾਰੇ, ਕਿ ਕਿਹੋ ਜਿਹਾ ਸਜਿਆ ਹੈ। ਤੇ ਅੱਗੇ ਵੀ ਤੁਹਾਡੇ ਲਈ ਰੋਜ਼ ਨਵੇਂ ਨਵੇਂ ਸਟਾਈਲ ਲੈ ਕੇ ਆਉਂਦੇ ਰਵਾਂਗੇ। ਤੇ ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ Dumalla sahib ਦੇ ਦਰਸ਼ਨ ਕਰਾਵਾਂਗੇ ਜੀ, ਰਾਈਟ ਐਂਡ ਲੈਫਟ ਸਾਈਡ ਤੋਂ ਵੀ। ਤੇ ਹੁਣ ਉੱਪਰਲੇ ਪਾਸੇ ਦੇਖ ਸਕਦੇ ਹੋ, ਪਿੱਛੇ ਤੱਕ ਸਾਰਾ Dumalla sahib ਆਪਣਾ ਗੋਲ ਹੈ। ਪਿਛਲੇ ਵੀ ਸਾਰੇ ਲੜ ਸਹੀ ਨੇ ਆਪਣੇ, ਪਿੱਛੇ ਵੀ ਆਪਾਂ ਵੱਟ ਰੱਖੇ ਨੇ ਉੱਪਰਲੇ ਪਾਸੇ ਤੋਂ। ਤੇ ਕੋਸ਼ਿਸ਼ ਕਰਾਂਗਾ ਅਗਲੀ ਵਾਰ ਜਦੋਂ Dumalla sahib ਲੈ ਕੇ ਆਉਂਗਾ ਨਾ, ਉਹਦੇ ਵਿੱਚ ਮੈਂ ਤੁਹਾਨੂੰ ਜੰਗੀ Dumalla sahib ਲੈ ਕੇ ਆਉਂਗਾ ਤੇ ਪੂਰੀ ਡਿਟੇਲ ਨਾਲ ਦੱਸਾਂਗਾ ਉਹਨੂੰ। ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਦਿਓ। ਨਵੀਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।